ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਸਹੁੰ ਚੱਕ ਸੰਗ ਵਿੱਚ ਪਹੁੰਚੇ ਹੋ, ਤੁਸੀਂ ਸਹੁੰ ਚੱਕੀ ਗਈ ਅੱਜ ਤੇ ਜਿਹੜੇ ਤੁਹਾਨੂੰ ਅ, ਕੰਮ ਕਰਨ ਦੇ ਜਿਹੜੇ ਮੌਕੇ ਨੇ ਉਹ ਮਤਲਬ ਦਿੱਤੇ ਜਾਣਗੇ, ਕੀ ਕਹਿਣਾ ਚਾਹੋਗੇ ਅੱਜ?
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਪਿੰਡ ਮੱਲੀਆਂ ਤੋਂ। ਅ, ਮੈਂ ਅੱਜ ਬਰਨਾਲਾ ਦੇ ਵਿੱਚ ਅ, ਸਹੁੰ ਚੁੱਕ ਸਮਾਗਮ ਕਰਵਾਇਆ ਗਿਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਐਮਪੀ ਬਰਨਾਲਾ ਮੀਤ ਹੇਅਰ ਜੀ ਦੇ, ਤੇ ਜਿਹੜੇ ਅ, ਆਸਾਂ ਉਮੀਦਾਂ ਦੇ ਨਾਲ ਸਾਡੇ ਨਗਰ ਨਿਵਾਸੀਆਂ ਨੇ ਸਾਨੂੰ ਵੋਟਾਂ ਪਾ ਕੇ ਇਸ ਕਾਬਲ ਬਣਾਇਆ ਵੀ ਅਸੀਂ ਨਗਰ ਦੀ ਸੇਵਾ ਕਰ ਕਰਦੇ ਰਹੀਏ, ਅ, ਉਸ ਅਸੀਂ ਉਹਨਾਂ ਦੀਆਂ ਉਮੀਦਾਂ ਤੇ ਖਰੇ ਦੇ ਨਾਲ ਸਾਡੇ ਨਗਰ ਨਿਵਾਸੀਆਂ ਨੇ ਸਾਨੂੰ ਅ, ਸਰਪੰਚ ਚੁਣਿਆ। ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ ਤੇ ਆਪਾਂ ਆਪਣੀ ਭਾਈਚਾਰਕ ਸਾਂਝ ਜਿਹੜੀ ਆ ਬਣਾਈ, ਚਾਰਕ ਸਾਂਝ ਆ ਜਿਹੜੀ ਅਸੀਂ ਬਣਾਈ ਰੱਖੀਏ। ਜਿਹੜੇ ਪਿੰਡ ਦੇ ਵਿੱਚ ਵਿਕਾਸ ਪ੍ਰਤੀ ਕੰਮਕਾਰ ਨੇ ਉਹਨਾਂ ਨੂੰ ਅਸੀਂ ਕਰਵਾਵਾਂਗੇ, ਜਿਹੜੇ ਕੰਮਕਾਰ ਅਧੂਰੇ ਪਏ ਨੇ ਅਸੀਂ ਉਹਨਾਂ ਨੂੰ ਨੇਪਰੇ ਚਾੜ੍ਹਨ ਦੀ ਪੂਰੀ ਪੂਰੀ ਅ, ਕੋਸ਼ਿਸ਼ ਕਰਾਂਗੇ। ਜਿਹੜੀ ਮੇਰੇ ਪਿੰਡ ਦੀ ਸਮੂਹ ਪੰਚਾਇਤ ਮੈਂਬਰ ਨੇ ਮੇਰੇ, ਉਹ ਸਾਡੇ ਨਾਲ ਨੇ ਜੀ, ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਉਨ- ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਸਹੁੰ ਚੁੱਕ ਸਮਾਗਮ ਦੇ ਵਿੱਚ ਮੇਰੇ ਬੇ- ਨਾਲ ਅ, ਹਾਜ਼ਰ ਹੋਏ, ਤੇ ਬਸ ਅਸੀਂ ਸਾਰੇ ਰਲ ਮਿਲ ਕੇ ਆਪਸ ਵਿੱਚ ਚੱਲਾਂਗੇ ਤੇ ਵਧੀਆ ਕੰਮ ਕਰਵਾਵਾਂਗੇ ਨਗਰ ਵਾਸਤੇ।